ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਇੱਕ ਚੀਜ਼ ਪਾ ਦਿੰਦੇ ਹੋ ਤਾਂ ਮੰਨ ਲਓ ਕਿ ਤੁਹਾਡੇ ਘਰ ਵਿੱਚ ਬਰਕਤ ਦਾ ਵਾਸ ਹਮੇਸ਼ਾ ਲਈ ਹੋ ਜਾਵੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਸਵੇਰੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਇਹ ਇੱਕ ਚੀਜ਼ ਪਾਓ ਤਾਂ ਉਸ ਤੋਂ ਬਾਅਦ ਤਵੇ ਤੇ ਰੋਟੀ ਪਾਓ। ਇੱਦਾਂ ਕਰਨ ਦੇ ਨਾਲ ਘਰ ਵਿੱਚ ਬਰਕਤ, ਪੈਸਾ, ਮਾਇਆ ਤੇ ਖੁਸ਼ੀਆਂ, ਤੇ ਖੁਸ਼ੀਆਂ ਵਾਸ ਕਰ ਜਾਣਗੀਆਂ। ਇਸ ਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਵੇਂ ਹਨ। ਪਹਿਲਾਂ ਸੰਗਤ ਜੀ, ਸਿਆਣੇ ਲੋਕ ਕਿਹਾ ਕਰਦੇ ਸਨ ਕਿ ਬੀਬੀਆਂ ਤਵੇ ਤੇ ਜਦੋਂ ਰੋਟੀਆਂ ਪਾਉਂਦੀਆਂ ਹਨ ਤਾਂ ਉਦੋਂ ਇਹ ਚੀਜ਼ਾਂ ਪਾਉਂਦੀਆਂ ਹਨ। ਘਰ ਦੇ ਜੀਅ ਇਸ ਨਾਲ ਸਿਹਤਮੰਦ ਤੇ ਘਰ ਵਿੱਚ ਬਰਕਤ ਆਉਂਦੀ ਸੀ। ਇਸ ਵਿਸ਼ੇ ਦਾ ਕੀ ਕਾਰਨ ਹੈ? ਇਹ ਸੀ ਕਿ ਜਦੋਂ ਤਵੇ ਤੇ ਰੋਟੀ ਪਾਉਣੀ, ਉਸ ਤੋਂ ਪਹਿਲਾਂ ਤਵੇ ਤੇ ਥੋੜ੍ਹਾ ਜਿਹਾ ਘਿਓ ਪਾਉਂਦੀਆਂ ਸਨ ਤੇ ਕਈ ਬੀਬੀਆਂ ਕੀ ਕਰਦੀਆਂ ਸਨ ਕਿ ਪਾਣੀ ਪਾ ਦਿੰਦੀਆਂ ਹਨ ਤੇ ਉਦੋਂ ਤੱਕ ਉਹਦੇ ਉੱਪਰ ਰੱਖਣਾ ਚਾਹੀਦਾ ਕਿ ਜਦੋਂ ਤੱਕ ਬੁਲਬੁਲੇ ਨਾ ਬਣ ਜਾਣ। ਲੋਕ ਧਰਮ ਦੇ ਨਾਂ ਤੇ ਹਰ ਇੱਕ ਕੰਮ ਛੇਤੀ ਕਰ ਲੈਂਦੇ, ਵਿਗਿਆਨ ਨੂੰ ਸਮਝਾਉਣ ਲੱਗਿਆਂ ਉਹਨਾਂ ਨੂੰ ਸਮਾਂ ਲੱਗਦਾ ਸੀ। ਉਦੋਂ ਕਿਹਾ ਜਾਂਦਾ ਸੀ ਕਿ ਇੱਦਾਂ ਕਰਨ ਦੇ ਨਾਲ ਹਰ ਪਾਸਿਓਂ ਬਰਕਤ ਘਰ ਵਿੱਚ ਆਉਂਦੀ ਹੈ, ਘਰ ਦੇ ਜੀਅ ਖੁਸ਼ ਰਹਿਣਗੇ। ਤੇ ਹੁਣ ਵਿਗਿਆਨ ਕੀ ਕਹਿੰਦਾ ਹੈ ਕਿ ਜਦੋਂ ਆਪਾਂ ਤਵੇ ਤੇ ਪਾਣੀ ਪਾਉਂਦੇ ਹਾਂ ਤੇ ਉਦੋਂ ਤੱਕ ਰੱਖਦੇ ਹਾਂ ਜਦੋਂ ਤੱਕ ਉਹ ਬੁਲਬੁਲੇ ਨਾ ਬਣ ਜਾਣ। ਤਵੇ ਤੇ ਜਿੰਨੇ ਬੈਕਟੀਰੀਆ ਤੇ ਜਰਮਸ ਹੁੰਦੇ ਹਨ ਉਹ ਸਭ ਫਿਰ ਖਤਮ ਹੋ ਜਾਂਦੇ ਹਨ, ਜਿਸ ਦਾ ਸਿੱਧਾ ਹੀ ਪੱਖ ਸਫਾਈ ਦੇ ਨਾਲ ਹੈ। ਇਸ ਦੇ ਨਾਲ ਰੋਗ ਬਿਮਾਰੀਆਂ ਨਹੀਂ ਹੁੰਦੀਆਂ। ਘਰ ਦੇ ਜੀਅ ਇਸ ਨਾਲ ਸਿਹਤਮੰਦ ਵੀ ਰਹਿੰਦੇ ਹਨ ਤੇ ਠੀਕ ਵੀ ਰਹਿੰਦੇ ਹਨ। ਸਿਹਤ ਤੋਂ ਵੱਡਾ ਕੋਈ ਵੀ ਖਜ਼ਾਨਾ ਨਹੀਂ ਹੈ। ਸੰਗਤ ਜੀ, ਅਸੀਂ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹਾਂ ਕਿ ਹਰ ਇੱਕ ਚੀਜ਼ ਦਾ ਅਸਰ ਹੁੰਦਾ ਹੈ, ਉਹ ਚੰਗਾ ਵੀ ਹੁੰਦਾ ਹੈ ਤੇ ਮਾੜਾ ਵੀ ਹੁੰਦਾ ਹੈ। ਇਸ ਲਈ ਬੀਬੀਆਂ ਜਦੋਂ ਪ੍ਰਸ਼ਾਦਾ, ਸਬਜ਼ੀ, ਕੋਈ ਵੀ ਰਸੋਈ ਵਿੱਚ ਕੰਮ ਕਰਨਾ ਤਾਂ ਇਹ ਕੰਮ ਜ਼ਰੂਰ ਕਰਨ। ਇੱਕ ਵਾਰ ਜਦੋਂ ਮੁਖ ਤੋਂ ਅਸੀਂ ਵਾਹਿਗੁਰੂ ਕਹਿ ਕੇ ਹਰ ਇੱਕ ਚੀਜ਼ ਬਣਾਉਣੀ, ਚੀਜ਼ ਵਿੱਚ ਬਰਕਤ ਤੇ ਸੰਤੋਖ ਫਿਰ ਆਪੇ ਆ ਕੇ ਵਾਸ ਕਰੇਗਾ। ਨਾਮ ਦਾ ਅਸਰ ਸਭ ਦੇ ਅੰਦਰ ਵਸ ਜਾਵੇਗਾ। ਫਿਰ ਮੱਤ ਤੇ ਬੁੱਧ ਦੋਵੇਂ ਬਦਲ ਜਾਣਗੀਆਂ। ਕਿਸੇ ਇਨਸਾਨ ਦੇ ਸੁਭਾਅ ਦੀ ਤਬਦੀਲੀ ਕਰਨੀ ਹੈ, ਖਾਸ ਕਰਕੇ ਬੱਚਿਆਂ ਦੇ ਲੜਨ ਦੀ ਜਾਂ ਆਖੇ ਨਾ ਲੱਗਣ ਦੀ, ਤੇ ਉਹਨਾਂ ਦਾ ਵੀ ਇਸ ਤਰੀਕੇ ਦੇ ਨਾਲ ਚਿੜਚਿੜਾਪਨ ਦੂਰ ਕਰ ਸਕਦੇ ਹਾਂ।
ਸੰਗਤ ਜੀ, ਵਾਹਿਗੁਰੂ ਜੀ ਕਹਿ ਕੇ ਜੋ ਵੀ ਬਣਾਉਂਦੇ ਹੋ, ਉਹ ਬੋਲ ਕੇ ਹੀ ਪ੍ਰਸ਼ਾਦਾ ਬਣਾਓ, ਉਵੇਂ ਦਾ ਹੀ ਫਿਰ ਬੱਚੇ ਦੇ ਮਨ 'ਤੇ ਅਸਰ ਹੋਵੇਗਾ। ਪ੍ਰਸ਼ਾਦਾ ਬਣਾਉਂਦੇ ਸਮੇਂ ਆਪਾਂ ਪਹਿਲਾਂ ਤੇ ਆਖਰੀ ਪ੍ਰਸ਼ਾਦਾ ਜੋ ਰੱਖਦੇ ਹਾਂ, ਐਵੇਂ ਦੀ ਥਾਂ ਨਾ ਪਾਓ ਜਿੱਥੇ ਅੰਨ ਦਾ ਅਨਾਦਰ ਹੁੰਦਾ ਹੈ। ਤਵੇ 'ਤੇ ਪਾਇਆ ਪਹਿਲਾ ਖਾਸ ਕਰਕੇ ਪ੍ਰਸ਼ਾਦਾ ਅਸੀਂ ਪਸ਼ੂ ਪੰਛੀਆਂ ਨੂੰ ਪਾਉਣਾ ਹੈ। ਅੰਤਿਮ ਆਪਾਂ ਕੁੱਤੇ ਨੂੰ ਪਾ ਸਕਦੇ ਹਾਂ, ਪਰ ਇਸ ਤਰ੍ਹਾਂ ਦੀ ਥਾਂ 'ਤੇ ਨਾ ਰੱਖੋ ਜਿੱਥੇ ਉਹਦਾ ਅਨਾਦਰ ਹੋਵੇ, ਉਹ ਪੈਰਾਂ ਵਿੱਚ ਰੁਲ ਜਾਵੇ। ਇਹ ਵੀ ਸਿਆਣਿਆਂ ਨੇ ਬੜਾ ਹੀ ਗਿਣ ਮਿੱਥ ਕੇ ਬਣਾਇਆ ਹੈ। ਕਈ ਲੋਕ ਕਹਿੰਦੇ ਹਨ ਕਿ ਐਵੇਂ ਕਿਉਂ ਕਰੀਏ। ਇਹ ਵੀ ਇੱਕ ਹਿਸਾਬ ਨਾਲ ਆਪਣੇ ਦਿਨ ਦੀਆਂ ਚੀਜ਼ਾਂ ਦੇ ਵਿੱਚ ਦਸਵੰਧ ਕੱਢਣ ਦੇ ਬਰਾਬਰ ਹੁੰਦਾ ਹੈ। ਆਪਾਂ ਜੋ ਵੀ ਖਾਂਦੇ ਹਾਂ, ਉਹਦਾ 10ਵਾਂ ਹਿੱਸਾ ਆਪਾਂ ਕੱਢ ਦਿੰਦੇ ਹਾਂ, ਉਹ ਕਿਸੇ ਜ਼ਰੂਰਤਮੰਦ ਨੂੰ ਦਿੰਦੇ ਹਾਂ। ਦੇਖੋ ਸਾਧ ਸੰਗਤ ਜੀ, ਦਾਲ, ਸਬਜ਼ੀ, ਚੌਲ ਅਤੇ ਰੋਟੀ, ਇਹਨਾਂ ਚਾਰ ਚੀਜ਼ਾਂ ਦੇ ਵਿੱਚੋਂ ਰੋਟੀ ਸਭ ਤੋਂ ਮੁੱਖ ਹੈ। ਅਤੇ ਉਹ ਕਿਉਂ ਰੋਟੀ ਪ੍ਰਾਣ ਬਖਸ਼ਦੀ ਹੈ। ਉਹ ਸਭ ਲੋੜੀਂਦੇ ਤੱਤ ਰੋਟੀ ਵਿੱਚ ਹੁੰਦੇ ਹਨ, ਜੋ ਸਰੀਰ ਲਈ ਬੜੇ ਜ਼ਰੂਰੀ ਹੁੰਦੇ ਹਨ। ਇਹ ਪੁਰਾਤਨ ਸਮੇਂ ਤੋਂ ਹੀ ਲੋਕ ਕਰਦੇ ਹਨ। ਇਹ ਕੰਮ ਪੁਰਾਤਨ ਸਮੇਂ ਤੋਂ ਹੀ ਲੋਕ ਕਰਦੇ ਆ ਰਹੇ ਹਨ ਅਤੇ ਪਹਿਲੀ ਰੋਟੀ ਜਾਨਵਰਾਂ ਦੀ ਕੱਢੀ ਜਾਂਦੀ ਸੀ। ਉਦੋਂ ਫੋਨ ਨਹੀਂ ਸੀ ਹੁੰਦੇ। ਕੋਈ ਵੀ ਦੋਸਤ, ਮਿੱਤਰ, ਰਿਸ਼ਤੇਦਾਰ ਜਦੋਂ ਘਰ ਆਉਂਦਾ ਸੀ ਤਾਂ ਪਹਿਲਾਂ ਤੋਂ ਪਤਾ ਨਹੀਂ ਸੀ ਹੁੰਦਾ। ਇਸ ਕਰਕੇ ਬੀਬੀਆਂ ਹਮੇਸ਼ਾ ਇੱਕ ਜਾਂ ਦੋ ਜਾਣਿਆਂ ਦਾ ਪ੍ਰਸ਼ਾਦਾ ਵੱਧ ਬਣਾ ਕੇ ਰੱਖ ਲੈਂਦੀਆਂ ਸਨ ਕਿ ਕੋਈ ਵੀ ਭੁੱਖਾ ਨਾ ਰਹਿ ਜਾਵੇ ਅਤੇ ਨਾ ਹੀ ਸਾਡੇ ਘਰੋਂ ਕੋਈ ਖਾਲੀ ਢਿੱਡ ਜਾਵੇ, ਅਤੇ ਬਰਕਤ ਅਤੇ ਸੁੱਖ ਹਮੇਸ਼ਾ ਫਿਰ ਵਾਸ ਕਰਦੇ ਸੀ, ਤਾਂ ਘਰਾਂ ਵਿੱਚ ਬਰਕਤਾਂ ਰਹਿੰਦੀਆਂ ਸਨ, ਪਿਆਰ ਵੀ ਸੀ। ਇਹ ਆਪਾਂ ਚੀਜ਼ ਵੇਖਦੇ ਹਾਂ, ਪਹਿਲਾਂ ਲੋਕ ਵੱਧ ਸੁਖੀ ਸੀ, ਅੱਜ ਤੇ ਸਿਰਫ ਕਲਪਨਾ ਰਹਿ ਗਈ ਹੈ। ਉਹ ਇਸ ਕਰਕੇ ਵੀ ਪੁਰਾਣੀਆਂ ਚੀਜ਼ਾਂ ਨੂੰ ਆਪਾਂ ਸੁਣਦੇ ਹੀ ਨਹੀਂ, ਉਹਨਾਂ ਨੂੰ ਮੰਨਦੇ ਵੀ ਨਹੀਂ ਹਾਂ। ਉਹ ਲੋਕ ਰੋਟੀ ਪ੍ਰਸ਼ਾਦਾ ਖਾਂਦੇ ਸਮੇਂ ਛੱਤ 'ਤੇ ਬੁਰਕੀਆਂ ਵੀ ਪਾ ਦਿੰਦੇ ਸਨ। ਹਰ ਘਰ ਵਿੱਚ ਕੁੱਤਾ ਹੁੰਦਾ ਸੀ, ਉਹਨੂੰ ਪ੍ਰਸ਼ਾਦਾ ਪਕਾ ਕੇ ਜ਼ਰੂਰ ਪਾਇਆ ਜਾਂਦਾ ਸੀ। ਅੱਜ ਉਹ ਸਮਾਂ ਨਹੀਂ ਰਿਹਾ ਅਤੇ ਉਹ ਸੋਚ ਵੀ ਨਹੀਂ ਰਹੀ। ਫਿਰ ਕੀਤਾ ਕੀ ਜਾਵੇ, ਉਹ ਪਿਆਰ ਅਤੇ ਬਰਕਤ ਫਿਰ ਕਿਵੇਂ ਵਾਸ ਕਰ ਜਾਵੇ। ਇਸ ਲਈ ਮੰਨ ਲਓ ਕਿ ਹਰ ਨੇੜੇ ਦੇ ਗੁਰੂ ਘਰ ਵਿੱਚ ਉਪਰਾਲਾ ਕੀਤਾ ਜਾਵੇ ਕਿ ਮੱਸਿਆ ਤੇ ਪੁੰਨਿਆ, ਸੰਗਰਾਂਦ, ਦਸਵੀਂ ਜਾਂ ਪੰਚਵੀਂ ਉੱਤੇ ਆਪਾਂ ਕੋਈ ਗੁਰੂ ਘਰ ਵਿਰਲਾ ਐਵੇਂ ਜਾਂਦਾ ਨਹੀਂ, ਪਰ ਜਿਨ੍ਹਾਂ ਦਿਹਾੜਿਆਂ ਵਰਗੇ ਜ਼ਰੂਰ ਮਨਾਏ ਜਾਂਦੇ ਹਨ, ਪਰ ਦਿਹਾੜੇ ਜ਼ਰੂਰ ਮਨਾਏ ਜਾਂਦੇ ਹਨ। ਜਿਸ ਬਹਾਨੇ ਲੋਕ ਗੁਰੂ ਘਰ ਵਿੱਚ ਜਾ ਕੇ ਸੰਗਤ ਵਿੱਚ ਬੈਠ ਕੇ ਕਥਾ ਕੀਰਤਨ ਸੁਣਦੇ ਹਨ ਅਤੇ ਮਨ ਤੇ ਤਨ ਉਹਨਾਂ ਦੇ ਫਿਰ ਰੋਗ ਤੋਂ ਮੁਕਤ ਹੋ ਜਾਂਦੇ ਹਨ। ਉਵੇਂ ਭਾਵੇਂ ਕੋਈ ਗੁਰੂ ਘਰ ਨਹੀਂ ਜਾਂਦਾ, ਪਰ ਇਹਨਾਂ ਦਿਹਾੜਿਆਂ 'ਤੇ ਲੋਕ ਗੁਰੂ ਘਰ ਜ਼ਰੂਰ ਜਾਂਦੇ ਹਨ।
ਜੇ ਉਹ ਫਲਾਣਾ ਚੱਲਿਆ ਤੇ ਅਸੀਂ ਵੀ ਚੱਲੇ ਹਾਂ ਤੇ ਸਾਥ ਬਣਾ ਕੇ ਤੁਰ ਪੈਂਦੇ ਹਨ, ਆਪਾਂ ਵੀ ਚੱਲਦੇ ਹਾਂ, ਲੋਕ ਇਹ ਸੋਚਦੇ ਹਨ। ਹੁਣ ਇਸ ਦਿਨ ਕਰਨਾ ਕੀ ਹੈ? ਸੰਗਤ ਜੀ, ਹੁਣ ਇਸ ਦਿਨ ਕਰਨਾ ਕੀ ਹੈ? ਮਹੀਨੇ ਵਿੱਚ 30 ਦਿਨ ਜਾਂ 31 ਦਿਨ ਹੁੰਦੇ ਹਨ। ਉਸ ਦਿਨ 30ਵੇਂ ਪ੍ਰਸ਼ਾਦੇ ਨੂੰ ਬਣਾ ਲਓ ਤੇ ਜੋ ਵੱਧ ਬਣਾ ਸਕਦਾ ਹੈ ਉਹ ਵੱਧ ਬਣਾ ਲਓ। ਗੁਰੂ ਘਰ ਲੰਗਰ ਵਿੱਚ ਜਾ ਕੇ ਦੇ ਕੇ ਆਓ। ਜੇ ਕੋਈ ਦਾਲ ਸਬਜ਼ੀ ਵੀ ਬਣਾ ਸਕਦਾ ਹੈ, ਉਹ ਵੀ ਬਣਾ ਕੇ ਲੈ ਜਾਵੇ। ਜੇ ਕੋਈ ਜ਼ਰੂਰਤਮੰਦ ਹੈ, ਉਸ ਦੇ ਘਰ ਵੀ ਦੇ ਕੇ ਆ ਸਕਦੇ ਹੋ। ਜਿਵੇਂ ਇਕੱਲੀ ਰੋਟੀ, ਰੁੱਖੀ ਰੋਟੀ, ਮਿੱਸੀ ਰੋਟੀ ਵਧੀਆ ਜੇਕਰ ਨਹੀਂ ਲੱਗਦੀ, ਤੁਸੀਂ ਕੋਈ ਖੀਰ ਬਣਾ ਕੇ ਲੈ ਕੇ ਜਾ ਸਕਦੇ ਹੋ, ਕੋਈ ਪ੍ਰਸ਼ਾਦਾ ਬਣਾ ਸਕਦੇ ਹੋ, ਉਹ ਲੈ ਜਾਓ। ਕੋਈ ਰੋਟੀਆਂ ਗੁੜ ਵਾਲੀਆਂ ਬਣਾ ਕੇ ਲੈ ਕੇ ਜਾ ਸਕਦੇ ਹੋ, ਉਹ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਨੂੰ ਮਿਲੇਗਾ, ਇਹ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸਭ ਦੇ ਮਨਾਂ 'ਚ ਸਵਾਲ ਵੀ ਹੁੰਦੇ ਹਨ, ਐਵੇਂ ਕਰਾਂਗੇ ਤੇ ਸਾਨੂੰ ਕੀ ਮਿਲੇਗਾ? ਅੱਜ ਦੇ ਮਨੁੱਖ ਦੇ ਮਨ ਦੇ ਵਿੱਚ ਇਹ ਆਸ ਵੀ ਹੁੰਦੀ ਹੈ ਕਿ ਐਵੇਂ ਕਰਾਂਗੇ ਤੇ ਮੈਨੂੰ ਕੀ ਹਾਸਲ ਹੋਵੇਗਾ। ਦੇਖੋ ਪਿਆਰੀ ਸਾਧ ਸੰਗਤ ਜੀ, ਦਾਨ ਪੁੰਨ ਸਭ ਤੋਂ ਵੱਡਾ ਪੁੰਨ ਹੈ, ਆਪਣੇ ਭਾਗ ਬਦਲ ਦਿੰਦਾ ਹੈ। ਵਿਸ਼ਵਾਸ ਕਰਕੇ ਆਪਣੇ ਮਨ ਵਿੱਚ ਸੋਚੋ ਤੇ ਅਗਲੇ ਦਿਨ ਇਸ ਦੇ ਨਤੀਜੇ ਤੁਸੀਂ ਆਪ ਦੇਖੋਗੇ। ਆਪਣੇ ਵੱਡੇ ਵਡੇਰੇ ਆਪਣੇ ਤੋਂ ਭਾਵੇਂ ਘੱਟ ਪੜ੍ਹੇ ਲਿਖੇ ਸਨ, ਪਰ ਆਪਣੇ ਤੋਂ ਵੱਧ ਜਾਣਕਾਰੀ ਤੇ ਗਿਆਨ ਉਹਨਾਂ ਦੇ ਕੋਲ ਸੀ। ਜ਼ਿੰਦਗੀ ਉਹਨਾਂ ਦੀ ਸਕੂਨ ਦੇ ਨਾਲ ਭਰੀ ਸੀ। ਆਪਣੇ ਵਿੱਚੋਂ ਬਹੁਤ ਜਾਣੇ ਇਹ ਜਾਣਦੇ ਹੋਣਗੇ ਕਿ ਜਦੋਂ ਆਪਾਂ ਬਚਪਨ ਵਿੱਚ ਦਾਦੀ ਨਾਲ ਸਵੇਰੇ ਸ਼ਾਮ ਗੁਰੂ ਘਰ ਜਾਂਦੇ ਸੀ ਤਾਂ ਕੌਲੀ ਵਿੱਚ ਆਟਾ ਪਾ ਕੇ ਲੈ ਕੇ ਜਾਂਦੇ ਸੀ, ਗੁਰੂ ਘਰ ਲੈ ਕੇ ਜਾਇਆ ਕਰਦੇ ਸੀ ਤੇ ਉਹਨਾਂ ਦੇ ਕੋਲ ਇੱਕ ਡੱਬੀ ਹੁੰਦੀ ਸੀ ਤੇ ਉਹ ਪਾ ਕੇ ਉਹ ਆਟਾ ਲੈ ਕੇ ਜਾਂਦੇ ਸਨ, ਉਹਦੇ ਨਾਲ ਮੱਥਾ ਟੇਕਿਆ ਕਰਦੇ ਸਨ ਤੇ ਗੁਰੂ ਘਰ ਇੱਕ ਪਾਸੇ ਕੋਈ ਪੀਪਾ ਜਾਂ ਭੜੋਲੀ ਰੱਖੀ ਹੁੰਦੀ ਸੀ, ਆਪਾਂ ਨਮਸਕਾਰ ਕਰਕੇ ਉਹ ਆਟਾ ਪਾ ਦਿੰਦੇ ਸੀ। ਐਵੇਂ ਉਹਨਾਂ ਦੇ ਘਰ ਦਾ ਰਿਜ਼ਕ ਆਟਾ ਦਸਵੰਧ ਦੇ ਰੂਪ ਵਿੱਚ ਚੱਲਿਆ ਜਾਂਦਾ ਸੀ। ਫਿਰ ਉਹ ਆਟੇ ਨਾਲ ਲੰਗਰ ਬਣਦਾ ਸੀ ਤੇ ਸੰਗਤਾਂ ਜਦੋਂ ਛਕਦੀਆਂ ਸਨ ਤੇ ਉਹਦੇ ਹਿੱਸੇ ਵਿੱਚ ਫਿਰ ਪੁੰਨ ਬਣ ਜਾਂਦੇ ਸਨ। ਜੋ ਉੱਥੇ ਲੈ ਕੇ ਆਇਆ ਸੀ ਆਟਾ, ਆਪਣੇ ਘਰ ਦਾ ਆਟਾ ਦਸਵੰਧ ਰੋਟੀ ਬਣ ਜਾਂਦਾ ਸੀ। ਐਵੇਂ ਕਰਨ ਦੇ ਨਾਲ ਘਰ ਦੀਆਂ ਜੋ ਮੁਸ਼ਕਲਾਂ ਤੇ ਸੰਕਟ ਸਨ, ਉਹ ਆਪੇ ਹੀ ਹੱਲ ਹੋ ਜਾਂਦੇ ਸਨ। ਉਸ ਸਮੇਂ ਜੋ ਪਾਠੀ ਸਿੰਘ ਸਨ ਜਾਂ ਗਾਜੀ ਸਨ, ਉਹ ਸਾਰੇ ਪਿੰਡ ਵਿੱਚ ਗਜ਼ਾ ਕਰਨ ਆਇਆ ਕਰਦੇ ਸੀ। ਕਿਸੇ ਨੇ ਦੋ, ਕਿਸੇ ਨੇ ਚਾਰ ਪ੍ਰਸ਼ਾਦੇ, ਕਿਸੇ ਨੇ ਸਬਜ਼ੀ ਨਾਲ, ਕਿਸੇ ਨੇ ਦੁੱਧ ਨਾਲ। ਘਰ ਵਿੱਚ ਜੇਕਰ ਕੋਈ ਫਲ ਲੱਗਿਆ ਹੋਣਾ ਤਾਂ ਉਹ ਵੀ ਨਾਲ ਹੀ ਲਿਆ ਦਿਆ ਕਰਨਾ।
ਗੁਰੂ ਘਰ ਜੋ ਕਿਸੇ ਨੇ ਆਇਆ ਕਰਨਾ, ਉਸ ਨੂੰ ਦੇ ਦਿਆ ਕਰਨਾ। ਘਰੋਂ ਰੋਜ਼ ਦਸਵੰਧ ਦਾ ਹਿੱਸਾ ਜਾਇਆ ਕਰਦਾ ਸੀ ਤੇ ਪਾਠੀ ਸਿੰਘ ਉਸ ਨਾਲ ਜ਼ਰੂਰਤਮੰਦਾਂ ਦਾ ਢਿੱਡ ਭਰ ਦਿੰਦੇ ਸਨ। ਨੇੜੇ ਕਈ ਵਾਰ ਕੋਈ ਹਸਪਤਾਲ ਹੁੰਦਾ ਤਾਂ ਉਹ ਗੁਰੂ ਘਰੋਂ ਪ੍ਰਸ਼ਾਦਾ ਲੈ ਜਾਂਦੇ, ਬੱਚਿਆਂ ਲਈ ਦੁੱਧ ਜਾਂ ਮਰੀਜ਼ ਲਈ ਦੁੱਧ ਲੈ ਜਾਂਦੇ। ਐਵੇਂ ਆਪਣੇ ਘਰ ਵਿੱਚ ਰਸਦ ਕਾਇਆ ਦਾ ਢਿੱਡ ਭਰ ਦਿੰਦੇ। ਇਹ ਦਾਨ ਵੀ ਬੜਾ ਵੱਡਾ ਦਾਨ ਹੁੰਦਾ ਸੀ। ਪਰ ਹੁਣ ਕੀ ਹੈ ਕਿ ਇਹ ਚੀਜ਼ਾਂ ਹੁਣ ਹੌਲੀ ਹੌਲੀ ਖਤਮ ਹੁੰਦੀਆਂ ਜਾ ਰਹੀਆਂ ਹਨ। ਇਹ ਲੁਕ ਹੀ ਗਈਆਂ ਹਨ। ਅੱਜ ਉਹ ਗੁਰੂ ਘਰ ਆਟਾ ਲੈ ਕੇ ਜਾਂਦੇ ਹਨ ਤੇ ਘਰ ਵਿੱਚ ਗਾਜੀ ਵੀ ਆਉਂਦਾ, ਜਿਸ ਦੇ ਨਾਲ ਉਹ ਪ੍ਰਸ਼ਾਦਾ ਲੋਕਾਂ ਤੱਕ ਪਹੁੰਚ ਜਾਂਦਾ। ਪਰ ਕਈ ਵਾਰ ਇਹਨਾਂ ਪਿੰਡਾਂ ਕਈਆਂ ਦੇ ਵਿੱਚ ਇਹ ਵੀ ਕੰਮ ਹੁਣ ਬੰਦ ਹੋ ਚੁੱਕਾ। ਉਸ ਦੇ ਨਾਲ ਤਾਂ ਕਈਆਂ ਦਾ ਪੇਟ ਭਰਦਾ ਸੀ, ਕਈ ਸਾਡੇ ਖਾਤੇ ਵਿੱਚ ਅਸੀਸਾਂ ਇਕੱਠੀਆਂ ਹੋ ਜਾਂਦੀਆਂ ਸਨ। ਪਰ ਅੱਜ ਆਪਾਂ ਇਹ ਰੌਲਾ ਪਾ ਕੇ ਵੀ ਇਹ ਸਮਾਂ ਨਹੀਂ ਸੰਭਾਲ ਸਕੇ, ਕਹਿ ਕੇ ਸਭ ਪੁਰਾਤਨ ਚੀਜ਼ਾਂ ਖਤਮ ਕਰ ਚੁੱਕੇ ਹਾਂ। ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਲਈ ਨੁਕਸਾਨਦੇਹ ਵੀ ਹਨ। ਅਸੀਂ ਕਹਿ ਦਿੰਦੇ ਹਾਂ ਸਾਡੇ ਤੋਂ ਐਵੇਂ ਹੁੰਦਾ ਨਹੀਂ। ਕਈ ਲੋਕ ਅੱਜ ਕੱਲ੍ਹ ਇਹ ਕਹਿੰਦੇ ਹਨ ਸਾਡੇ ਤੋਂ ਐਵੇਂ ਹੁੰਦਾ ਨਹੀਂ, ਬਣਦਾ ਨਹੀਂ। ਆਪਾਂ ਬੀਬੀਆਂ ਵੀ ਇੱਦਾਂ ਹੀ ਕਹਿੰਦੀਆਂ ਹਾਂ। ਉਹ ਤਾਂ ਸਗੋਂ ਮਿਲ ਜੁਲ ਕੇ ਕੰਮ ਕਰਨ ਦਾ ਟਰੈਂਡ ਹੋ ਜਾਂਦਾ ਹੈ। ਜੋ ਵੀ ਰਸਮਾਂ ਰੀਤੀ ਰਿਵਾਜ ਬਣਾਏ ਗਏ ਸਨ, ਇਸ ਪਿੱਛੇ ਕੋਈ ਨਾ ਕੋਈ ਧਾਰਮਿਕ ਤੇ ਵਿਗਿਆਨਿਕ ਕਾਰਨ ਵੀ ਸੀ। ਆਪਾਂ ਉਹਨਾਂ ਕਾਰਨਾਂ ਨੂੰ ਨਹੀਂ ਦੇਖਦੇ, ਬਸ ਬੜੀ ਛੇਤੀ ਜਵਾਬ ਦਿੰਦੇ ਹਾਂ ਕਿ ਇਹ ਤਾਂ ਧਰਮ ਕਾਂਡ ਹੈ। ਕਦੇ ਉਹਦੇ ਪਿੱਛੇ ਕਾਰਨ, ਵਜ੍ਹਾ, ਧਾਰਨਾ ਦੀ ਕੋਈ ਪੜਚੋਲ ਨਹੀਂ ਕਰਦੇ। ਜ਼ਰੂਰੀ ਨਹੀਂ ਸਭ ਸਹੀ ਹੋਵੇ, ਪਰ ਜ਼ਰੂਰੀ ਇਹ ਵੀ ਨਹੀਂ ਕਿ ਸਭ ਗਲਤ ਹੋਵੇ। ਪਰ ਜੋ ਕਰਨਾ ਹੈ, ਜੋ ਚੀਜ਼ਾਂ ਅਸੀਂ ਕਰ ਸਕਦੇ ਹਾਂ, ਸਾਰੀਆਂ ਨਾ ਮੰਨੋ, ਕੁਝ ਤਾਂ ਅਸੀਂ ਕਰ ਸਕਦੇ ਹਾਂ। ਉਹਨਾਂ ਨੂੰ ਜ਼ਰੂਰ ਕਰਕੇ ਦੇਖੋ, ਅਜ਼ਮਾ ਕੇ ਦੇਖੋ। ਇਹਨਾਂ ਵਿੱਚ ਕਿਤੇ ਨਾ ਕਿਤੇ ਆਪਣਾ ਹੀ ਭਲਾ ਹੈ। ਕਈ ਵਾਰ ਕੀ ਹੁੰਦਾ ਕਿ ਆਪਾਂ ਕਿਤੇ ਪਹੁੰਚ ਕੇ ਕਿਸੇ ਦੀ ਮਦਦ ਨਹੀਂ ਕਰ ਸਕਦੇ, ਪਰ ਜੋ ਚੱਲ ਕੇ ਘਰ ਵਿੱਚ ਆਉਂਦਾ ਹੈ ਉਹਦੀ ਮਦਦ ਆਪਾਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਪੈਸੇ ਨਾਲ ਹੀ ਮਦਦ ਕਰਨੀ ਹੈ, ਦੋ ਪ੍ਰਸ਼ਾਦਿਆਂ ਨਾਲ ਵੀ ਕਿਸੇ ਦੀ ਮਦਦ ਕੀਤੀ ਜਾ ਸਕਦੀ ਹੈ। ਰੋਜ਼ ਹੀ ਪ੍ਰਸ਼ਾਦਾ ਪਾਣੀ ਘਰ ਵਿੱਚ ਬਣਦਾ ਹੈ। ਆਪਣੇ ਆਸੇ-ਪਾਸੇ ਕੋਈ ਹੈ ਤਾਂ ਜਿਸ ਨੂੰ ਦੋ ਪ੍ਰਸ਼ਾਦਿਆਂ ਦੀ ਜ਼ਰੂਰਤ ਹੋਵੇਗੀ, ਉਹਦੀ ਜ਼ਰੂਰਤ ਪੂਰੀ ਕਰ ਦਿਓ। ਨਿੱਕੇ ਨਿੱਕੇ ਜਦੋਂ ਅਸੀਂ ਕਦਮ ਪਰਮਾਤਮਾ ਜੀ ਦੇ ਨਾਮ 'ਤੇ ਚੱਲਾਂਗੇ, ਵਾਹਿਗੁਰੂ ਜੀ ਸਾਡੇ ਵੱਡੇ ਵੱਡੇ ਕਦਮ ਚੱਲ ਕੇ ਆਪਣੇ ਕੋਲ ਆ ਜਾਣਗੇ। ਆਪਾਂ ਕਿਸੇ ਵੱਲ ਹੱਥ ਵਧਾਉਂਦੇ ਹਾਂ ਤਾਂ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ 'ਤੇ ਫਿਰ ਆਪਣੇ ਆਪ ਹੀ ਬਣ ਜਾਵੇਗਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।